ਅਜੇ ਕੈਮਰੇ 'ਚ ਘੱਟ ਦਿਖ ਰਿਹਾ, ਤੁਹਾਨੂੰ ਆਵਾਜ਼ ਆਉਂਦੀ ਹੋਣੀ, ਗੱਡੀ ਦੇ ਉੱਪਰ ਪੈ ਰਿਹਾ ਮੀਂਹ। ਕਰੋ ਚੈੱਕ। ਪਤਾ ਨਹੀਂ ਕਿਆ ਬਣੂਗਾ ਪੰਜਾਬ ਦਾ। ਇਹ ਮਾਲਕਾ ਬਖਸ਼ ਦੇ, ਬਖਸ਼ ਦੇ ਬਾਬਾ। ਜਿੱਥੇ ਰਹਿੰਦਾ ਮੈਨੂੰ ਲੱਗਦੀ ਪਾਣੀ ਤੇ ਸੁੱਕਾ ਹੈਗਾ, ਬਚਾਓ ਹੈ ਜੇ, ਮੈਨੂੰ ਲੱਗਦੀ ਵੀ ਉੱਥੇ ਵੀ ਵੜ ਜੂਗਾ ਪਾਣੀ, ਜਿਹੜੇ ਹਾਲਾਤ ਆ ਪੰਜਾਬ ਦੇ। ਦੋਨੇ ਪੰਜਾਬ ਡੁੱਬ ਗਏ, ਲਹਿੰਦਾ ਤੇ ਚੜ੍ਹਦਾ। ਬਾਬੇ ਕਰ ਮਿਹਰ, ਹੁਣ ਤਾਂ ਬਹੁਤ ਨੁਕਸਾਨ ਹੋ ਗਿਆ। ਪਹਿਲਾਂ ਹੀ ਬਹੁਤ ਔਖੇ ਖੜ੍ਹੇ ਹੁੰਦੇ ਆ, ਜਿੰਨੇ ਨੂੰ ਸੈੱਟ ਜਿਹਾ ਹੋਣ ਲੱਗਦਾ, ਐਨੇ ਨੂੰ ਫੇਰ ਕੁਛ ਤੇ ਕੁਛ ਹੋ ਜਾਂਦਾ। ਜਿਹੜੇ ਦਰਿਆ ਲਾਗ ਆ ਘਰ, ਉਹ ਹਰੇਕ ਸਾਲ ਉਹਨਾਂ ਗੱਲ ਐਤਕੀਂ ਤਾਂ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੋ ਗਿਆ। ਅਗਲੇ ਦਾ ਨਾਂ ਨਿਸ਼ਾਨ ਹੀ ਨਹੀਂ ਰਹੇ ਮਕਾਨਾਂ ਦੇ, ਕਿੱਧਰ ਨੂੰ ਹੜ੍ਹ ਗਏ। ਫਸਲਾਂ ਖਰਾਬ ਹੋ ਗਈਆਂ, ਇੰਨਾ ਇੰਨਾ ਰੇਤਾ ਚੜ੍ਹ ਗਿਆ, ਚਾਰ ਚਾਰ ਪੰਜ ਪੰਜ ਫੁੱਟ ਵੱਧੇ ਚੜ੍ਹ ਗਿਆ ਹੋਣਾ। ਕਦੇ ਨਹੀਂ ਇੰਨੀ ਬਾਰਿਸ਼ ਦੇਖੀ ਬਈ, ਐਤਕੀਂ ਉਹ ਦੇਖੀ ਹੈ ਵੀ ਜਿਹੜਾ ਹਟ ਨਹੀਂ ਰਿਹਾ। ਸਾਰੇ ਸਾਉਣ ਭਾਦੋਂ ਇੱਕੇ ਕਰਿਆ ਪਿਆ। ਦੇਖੋ ਫਿਰ। ਗੱਡੀ 'ਚ ਹੋ ਗਿਆ ਪਾਣੀ। ਕਰਦੇ ਕਿਰਪਾ ਮਾਲਕਾ, ਕਰਦੇ ਕਰਦੇ, ਬਸ ਕਰ, ਬਹੁਤ ਹੋ ਗਿਆ ਹੁਣ, ਇੰਨਾ ਨਾ ਕਰ। ਬਹੁਤ ਔਖਾ ਏ ਪੈਰਾਂ ਤੇ ਖੜ੍ਹਾ ਹੋਣਾ, ਪਹਿਲਾਂ ਹੀ ਬਹੁਤ ਕਰਜ਼ਿਆਂ ਨੇ ਦੱਬੇ ਵੇ ਆ। ਵਾਹਿਗੁਰੂ ਵਾਹਿਗੁਰੂ। ਸਮਝ ਨਹੀਂ ਲੱਗ ਰਹੀ ਵੀ ਆਹ ਮੀਂਹ ਪਵਾਇਆ ਜਾ ਰਿਹਾ ਜਾਂ ਰੱਬ ਪਾ ਰਿਹਾ।
ਬਾਈ ਸਾਨੂੰ ਨਾ ਵਧੀਆ ਜਿਹੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਚੁਣਨੇ ਪੈਣੇ, ਇਹਨਾਂ ਨਾਲ ਨਹੀਂ ਤੁਹਾਡਾ ਕੰਮ ਚੱਲਣਾ। ਨਹੀਂ ਇਹ ਤਾਂ ਤੁਹਾਨੂੰ ਡੁਬਾਉਣੇ ਪਰੇ ਆ। ਕਦੇ ਕਰੋਨਾ ਆ ਗਿਆ, ਕਦੇ ਹੜ੍ਹ ਆ ਗਏ, ਕਦੇ ਗੈਂਗਸਟਰ ਬਣਾ ਕੇ ਐਨਕਾਊਂਟਰ ਕਰਤੇ, ਕਦੇ ਕੁਛ ਕਰਤਾ। ਪੰਜਾਬ ਦਾ।